ਫਗਵਾੜਾ ਹਾਈਵੇ ਤੇ ਸਥਿਤ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਬਾਹਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦੋ ਪੱਖਾਂ ਦੇ ਵਿੱਚ ਭਿਅੰਕਰ ਵਿਵਾਦ ਹੋਇਆ ਹੈ। ਵਿਵਾਦ ਇੰਨਾ ਕੁ ਵੱਧ ਗਿਆ ਕਿ ਇੱਕ ਪੱਖ ਨੇ ਦੂਜੇ ਪੱਖ ਦੇ ਉੱਤੇ ਤਾਬੜਤੋੜ ਗੋਲੀਆਂ ਵੀ ਚਲਾ ਦਿੱਤੀਆਂ। ਮੌਕੇ ਤੇ ਸਤਨਾਮਪੁਰਾ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਘਾਇਲ ਸਤਿਅਮ ਨੇ ਦੱਸਿਆ ਕਿ ਉਹ ਆਪਣੇ ਫਰੈਂਡ ਦੀ ਬਰਥਡੇ ਪਾਰਟੀ ਤੋਂ ਵਾਪਸ ਆ ਰਿਹਾ ਸੀ ਤਾਂ ਉਸ ਦੀ ਗਲੀ ਦੇ ਵਿੱਚ ਖੜੇ ਸਨ। ਤਿੰਨ ਮੋਟਰਸਾਈਕਲ ਸਵਾਰ ਨੌਜਵਾਨ ਆਉਂਦੇ ਨੇ ਤੇ ਉਸ ਦੇ ਪਿੱਛੇ ਬੈਠੇ ਮਨੀ ਨਾਮ ਦੇ ਨੌਜਵਾਨ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਉਹ ਘਾਇਲ ਹੋ ਗਿਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਦੂਜੇ ਪਾਸੇ ਦਰਸ਼ਨ ਤ੍ਰਿਪਾਠੀ ਨੇ ਦੱਸਿਆ ਕਿ ਉਹ ਆਪਣੇ ਦੋਸਤ ਨੂੰ ਲੈਣ ਦੇ ਲਈ ਆਇਆ ਸੀ। ਉੱਥੇ ਕੁਝ ਲੋਕ ਇਕੱਠੇ ਹੋਏ ਸਨ। ਜਦੋਂ ਉਸਨੇ ਆਪਣੇ ਦੋਸਤ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਹਮਲਾ ਕਰ ਦਿੱਤਾ। ਪੀੜਤ ਨੇ ਦੱਸਿਆ ਕਿ ਜਦੋਂ ਉਸਦੇ ਦੋਸਤ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਹਸਪਤਾਲ ਦੇ ਗੇਟ ਦੇ ਬਾਹਰ ਵੀ ਦੂਸਰੇ ਗਰੁੱਪ ਦੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ। ਉੱਥੇ ਹੀ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਮਲਾ ਕੀ ਜਿਹੜਾ ਇੱਕ ਲੋਕ ਇੱਥੇ ਆਏ ਹੈ?
ਇੱਕ ਇਨਫੋਰਮੇਸ਼ਨ ਮਿਲੀ ਸੀ ਜੀ ਅਰਲੀ ਮਾਰਨਿੰਗ, ਜਿਹੜਾ ਇੱਧਰ ਲਾਅ ਗੇਟ ਏਰੀਆ ਦੇ ਵਿੱਚ ਕੁਝ ਲੜਕੇ ਜਿਹੜੇ ਪੀਜੀ 'ਚ ਰਹਿੰਦੇ ਨੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਮੌਕੇ ਤੇ ਆਪਣੀ ਪੁਲਿਸ ਪਾਰਟੀ ਸਾਰੀਆਂ ਆਈਆਂ। ਇੱਥੋਂ ਅਸੀਂ 7-8 ਬੰਦੇ ਜਿਹੜੇ ਹੈ ਉਹ ਰਾਉਂਡ ਅਪ ਕੀਤੇ ਹੈਗੇ ਆ। We are registering the case ਤੇ ਉਸ ਤੋਂ ਬਾਅਦ ਤੁਹਾਨੂੰ ਅਪਡੇਟ ਦਿੰਦੇ ਹਾਂ ਔਰ ਸਾਡੀ ਪੁਲਿਸ ਪਾਰਟੀਜ਼ ਡਿਪਿਊਟਡ ਨੇ ਆਲਰੇਡੀ।
ਮੈਡਮ, ਕੋਈ ਖੋਲ ਵਗੈਰਾ ਬਰਾਮਦ ਹੋਇਆ ਕੋਈ?
ਵੈਰੀਫਾਈ ਕਰ ਰਹੇ ਹਾਂ ਜੀ। ਹਾਂਜੀ, ਇੱਕ ਫਾਇਰਿੰਗ ਰਿਪੋਰਟ ਹੋਈ ਹੈ ਤੇ ਕੁਝ ਸਾਨੂੰ ਖੋਲ ਮਿਲੇ ਹੈ ਔਰ ਅਸੀਂ ਬੰਦੇ ਕਾਫੀ ਸਾਰੇ ਰਾਉਂਡ ਅਪ ਕਰ ਲਏ, 7-8 ਬੰਦੇ ਰਾਉਂਡ ਅਪ ਕਰ ਲਏ ਹੈਗੇ ਆ ਔਰ ਪੁਲਿਸ ਪਾਰਟੀਜ਼ ਡਿਪਿਊਟਡ ਨੇ already. We are registering the case.
Bureau report, the 7 News India.